ਇਹ ਪਾਣੀ ਬਣਾਊ ਘਰ ਘਰ ਦੀ ਕਹਾਣੀ, ਲੋਕ ਕਹਿਣਗੇ ਬੇਬੇ ਬਹੁਤ ਸਿਆਣੀ। ਕਿਵੇਂ?
ਅੱਜ ਆਪਾਂ ਜਿਹੜਾ ਨੁਸਖਾ ਦੇਣ ਲੱਗੇ ਆ, ਜਿਹੜਾ ਇਹਦਾ ਪਾਣੀ ਬਣਾ ਕੇ ਪੀਊਗਾ, ਜਿਹੜੇ ਕਹਿ ਰਹੇ ਹਾਏ ਮੇਰੇ ਗੋਡੇ ਗਏ, ਜਾਂ ਬਦਲਾ ਦਿਓ, ਜਾਂ ਰੱਬਾ ਮੈਨੂੰ ਚੁੱਕ ਲਾ, ਮੇਰੇ ਕੋਲ ਹੁਣ ਕੋਈ ਵੀ ਹਿੰਮਤ ਆਪਸ਼ਨ ਨਹੀਂ ਹੈਗੀ, ਤੇ ਉਹ ਦੌੜਨਾ ਸ਼ੁਰੂ ਹੋ ਜਾਏਗਾ ਫਰੂਕੀ ਸਾਹਿਬ ਇਹਦੇ ਪਾਣੀ ਦੇ ਨਾਲ।
ਅੱਜ ਜਿਹੜਾ ਪਾਣੀ ਲੈ ਕੇ ਆਏ ਆ, ਇਹ ਪਾਣੀ ਉਹ ਦਰਦਾਂ ਨੂੰ ਗਾਇਬ ਕਰੇਗਾ ਪਹਿਲੇ 11 ਦਿਨਾਂ ਦੇ ਵਿੱਚ।
ਹੁਣ ਇਸ ਪਾਣੀ ਨੇ ਕਰਨਾ ਕੀ ਹੈ? ਇਹ ਲਿਵਰ ਨੂੰ ਡਿਟੌਕਸ ਕਰੇਗਾ, ਅੰਤੜੀਆਂ ਦੀ ਸਫਾਈ ਕਰੇਗਾ, ਸਾਡੇ ਪਿੱਠ ਜਿਹੜਾ ਬੈਕ ਦਰਦ ਹੁੰਦੀ ਉਹਨੂੰ ਰਿਲੀਫ ਦੇਵੇਗਾ, ਔਰ ਜਿਹੜੀ ਡਿਟੌਕਸੀਫਾਈ ਦੀ ਪ੍ਰਕਿਰਿਆ ਯੂਰਿਨ ਰਾਹੀਂ ਇਹ ਬਾਹਰ ਕੱਢੇਗਾ।
ਇੱਕ ਗਲਾਸ ਤੁਹਾਡੇ ਡਾਈਜੈਸ਼ਨ ਨੂੰ ਸਹੀ ਕਰ ਸਕਦਾ, ਇੱਕ ਗਲਾਸ ਤੁਹਾਡੀ ਬਲੱਡ ਸ਼ੂਗਰ ਨੂੰ ਸਹੀ ਕਰ ਸਕਦਾ, ਇੱਕ ਗਲਾਸ ਤੁਹਾਡਾ ਖੂਨ ਗਾੜ੍ਹੇਪਨ ਚ ਵਾ ਉਹਨੂੰ ਸਹੀ ਕਰ ਸਕਦਾ, ਇੱਕ ਗਲਾਸ ਵਧਿਆ ਬਲੱਡ ਪ੍ਰੈਸ਼ਰ ਨੂੰ ਬੈਲੈਂਸ ਕਰ ਸਕਦਾ, ਇੱਕ ਗਲਾਸ ਹਾਏ ਮੇਰੇ ਗੋਡੇ, ਹਾਏ ਮੇਰੇ ਮੋਢੇ, ਹਾਏ ਮੇਰੇ ਗਿੱਟੇ ਦੀ ਆਵਾਜ਼ ਨਿਕਲ ਰਹੀ ਮੂੰਹ ਚੋਂ, ਉਹਨੂੰ ਬੰਦ ਕਰ ਸਕਦਾ, ਔਰ ਇੱਕ ਗਲਾਸ ਤੁਹਾਡੇ ਪੈਰਾਂ 'ਚੋਂ ਸੇਕ ਨਿਕਲ ਰਿਹਾ, ਸਰੀਰ ਦੇ ਵਿੱਚ ਗਰਮੀ ਪੈ ਗਈ ਆ, ਉਹ ਗਰਮੀ ਨੂੰ ਬਾਹਰ ਕੱਢ ਸਕਦਾ ਅਗਰ ਤੁਸੀਂ ਇਹਨੂੰ ਇਸਤੇਮਾਲ ਕਰਦੇ ਹੋ।
ਸਾਡਾ ਪ੍ਰਵਾਸੀ ਭਾਈਚਾਰਾ ਦੇਖਿਆ ਹੋਣਾ, ਹੁਣ ਜੀਰੀ ਦਾ ਟਾਈਮ, ਝੋਨਾ ਲੱਗ ਰਿਹਾ,
ਤਾਂ ਸਾਰਾ ਸਾਰਾ ਦਿਨ ਅਸੀਂ ਕਹਿ ਲਈਏ ਕਿ ਕੋਡੇ ਹੋ ਕੇ ਸਾਰਾ ਸਾਰਾ ਦਿਨ ਉਹ ਜੀਰੀ ਲਾਉਂਦੇ ਨੇ, ਝੋਨਾ ਲਾਉਂਦੇ ਨੇ,
ਕਿਉਂਕਿ ਉਹ ਪੀਂਦੇ ਆ ਸੱਤੂ। ਤੇ ਆਪਣੇ ਵਾਲੇ ਪਤਾ ਕੀ ਕਹਿੰਦੇ ਆ, ਗਰਮੀ ਲੱਗੀ ਦਵਾ ਦਾ ਸੌਫਟ ਡਰਿੰਕ ਲਈ, ਸਟਿੰਗ ਲਈ, ਖੋਲਿਆ ਢੱਕਣ ਪੀ ਲਈ, ਪਰ ਉਹ ਪੀ ਰਿਹਾ ਸੱਤੂ। ਸੱਤੂ ਠੰਡਾ ਹੁੰਦਾ। ਕਿਸੇ ਨੂੰ ਲਿਵਰ ਦੀ ਪ੍ਰੋਬਲਮ ਆ, ਗਰਮੀ ਬਹੁਤ ਜ਼ਿਆਦਾ ਵਧੀ ਪਈ ਆ, ਸਾਰਾ ਇਹ ਪਾਣੀ ਬੈਲੈਂਸ ਕਰੇਗਾ ਸਰੀਰ।
ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਅਜ਼ਮਾਉਣ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਫਰੂਕੀ ਸਾਹਿਬ, ਉਹਨਾਂ ਵਾਸਤੇ ਫਿਰ ਇੱਕੋ ਚੀਜ਼ ਆ, ਇੱਕ ਕੈਪਸੂਲ ਖਾਓ ਤੇ ਗੋਡਿਆਂ ਦਾ ਦਰਦ ਭਜਾਓ।
ਦਰਦਾਂ ਨੂੰ ਹਾਏ ਹਾਏ ਦੀ ਥਾਂ ਤੇ ਬਾਏ ਬਾਏ ਕਰ,
ਬਾਏ ਬਾਏ ਕਰਨੇ ਸ਼ੁਰੂ ਹੋ ਜਾਓਗੇ, ਗੋਡੇ ਬਦਲਾਉਣ ਦੀ ਜ਼ਰੂਰਤ ਨਹੀਂ।
ਇਹ ਪਾਣੀ ਬਣਾਊ ਘਰ ਘਰ ਦੀ ਕਹਾਣੀ, ਲੋਕ ਕਹਿਣਗੇ ਬੇਬੇ ਬਹੁਤ ਸਿਆਣੀ। ਕਿਵੇਂ? ਇਹ ਅੱਜ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਕਰਨ ਕਟਾਰੀਆ ਸਾਹਿਬ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਗੱਲਬਾਤ ਕਰਾਂਗੇ, ਸਮਝਾਂਗੇ ਕਿ ਕਿਹੜਾ ਪਾਣੀ ਸਾਡੀ ਬੇਬੇ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਸਿਆਣਾ ਬਣਾਏਗਾ, ਘਰ ਘਰ ਦੇ ਵਿੱਚੋਂ ਬਿਮਾਰੀ ਹੈਗੀ ਆ, ਕਿਹੜੀ ਬਿਮਾਰੀ ਉਹ ਖਤਮ ਕਰੇਗਾ। ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਡਾਕਟਰ ਕਰਨ ਕਟਾਰੀਆ ਸਾਹਿਬ ਤੋਂ। ਕਰਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ।
ਧੰਨਵਾਦ ਜੀ Haqeeqat TV Punjabi ਦਾ, ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਅੱਛਾ ਕਰਨ ਸਾਹਿਬ, ਸਾਨੂੰ ਇਹ ਦੱਸਿਓ ਡਾਕਟਰ ਸਾਹਿਬ ਕਿ ਜਿਹੜਾ ਅੱਜ ਦਾ ਤੁਸੀਂ ਪਾਣੀ ਵਾਲਾ ਨੁਸਖਾ ਦੇਣ ਲੱਗੇ ਹੋ, ਇਹ ਕੀ ਚੀਜ਼ ਹੈਗੀ ਜੀ, ਕੀ ਸ਼ੈ ਹੈ ਜੀ?
ਬਿਲਕੁਲ ਜੀ ਬਿਲਕੁਲ, ਇਹ ਅੱਜ ਜਿਹੜੀ ਆਪਾਂ ਚੀਜ਼ ਲੈ ਕੇ ਆਏ ਆ, ਸਭ ਤੋਂ ਪਹਿਲਾਂ ਤਾਂ ਇਹ ਕੁਦਰਤੀ ਆ, ਹਰ ਵਾਰ ਦੀ ਤਰ੍ਹਾਂ ਤੇ ਆਰਟੀਫੀਸ਼ੀਅਲ ਨਹੀਂ ਗੀ। ਔਰ ਅੱਜ ਇੱਕ ਇਦਾਂ ਦੀ ਚੀਜ਼ ਆਪਾਂ ਲੋਕਾਂ ਅੱਗੇ ਰੂਬਰੂ ਕਰਨ ਲੱਗੇ ਆ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਰੋਗ ਚੱਲ ਰਹੇ ਆ, ਔਰ ਜਿਹੜੇ ਰੋਗ ਦੀ ਅੱਜ ਗੱਲ ਕਰਨ ਲੱਗੇ ਆ ਫਰੂਕੀ ਸਾਹਿਬ, ਇੱਕ ਘਰ ਛੱਡ ਕੇ ਨਹੀਂ, ਹਰ ਇੱਕ ਘਰ ਦੇ ਵਿੱਚ 2 ਤੋਂ 3 ਮਰੀਜ਼ ਪੱਕੇ ਪਏ ਇਸ ਰੋਗ ਦੇ। ਔਰ ਜਿਹੜਾ ਰੋਗ ਵਾ, ਇਹ ਰੋਗ ਆ ਦਰਦਾਂ, ਗੋਡਿਆਂ 'ਚ ਦਰਦਾਂ, ਹਾਏ ਮੇਰੇ ਗੋਡੇ 'ਚ ਦਰਦ, ਹਾਏ ਮੇਰੇ ਮੋਢੇ 'ਚ ਦਰਦ, ਹਾਏ ਮੇਰੇ ਪੈਰ ਸੁੱਜ ਗਏ, ਹਾਏ ਮੇਰੇ ਗਿੱਟਿਆਂ 'ਚ ਦਰਦ, ਹਾਏ ਹਾਏ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ ਜਦੋਂ ਦਰਦਾਂ ਸਰੀਰ 'ਚ ਹੁੰਦੀਆਂ ਨੇ। ਔਰ ਅੱਜ ਜਿਹੜਾ ਪਾਣੀ ਲੈ ਕੇ ਆਏ ਆ, ਇਹ ਪਾਣੀ ਉਹ ਦਰਦਾਂ ਨੂੰ ਗਾਇਬ ਕਰੇਗਾ ਪਹਿਲੇ 11 ਦਿਨਾਂ ਦੇ ਵਿੱਚ। ਔਰ ਇਹ ਜਿਹੜਾ ਪਾਣੀ ਹੈ ਆਪਾਂ ਦਰਸ਼ਕਾਂ ਨੂੰ ਦੱਸਾਂਗੇ, ਔਰ ਇਹਦੇ ਜਿਹੜੇ ਕਾਰਨ ਆ ਉਹ ਵੀ ਆਪਾਂ ਕਲੀਅਰ ਕਰਾਂਗੇ ਦਰਸ਼ਕਾਂ ਦੇ ਨਾਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਨਾਗੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੋਂ Haqeeqat TV Punjabi ਤੇ। ਬਹੁਤ ਲੋਕ ਤੁਹਾਡਾ ਲਹਿਜ਼ਾ, ਤੁਹਾਡਾ ਜਿਹੜਾ ਨਾਗੀ ਇਲੈਕਟ੍ਰੋਪੈਨਿਕ ਜਿਹੜੇ ਨੁਸਖੇ ਹੈਗੇ ਨੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਦੇ, ਬਹੁਤ ਲੋਕ ਪਸੰਦ ਕਰ ਰਹੇ ਨੇ। ਤੇ ਅੱਜ ਇਹ ਨੁਸਖਾ ਤੁਸੀਂ ਫਾਰਮੂਲਾ ਲੈ ਕੇ ਆਏ ਹੋ ਜੌਂ ਵਾਲਾ। ਸਾਨੂੰ ਇਹ ਗੱਲ ਸਮਝਾਓ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਹਿ ਰਹੇ ਸੀ, ਮੈਂ ਦੱਸਿਆ ਦਰਸ਼ਕਾਂ ਨੂੰ, ਇਹ ਸਿਆਣੀ ਕਿਵੇਂ ਬਣਾਏਗੀ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀ ਬੀਬੀਆਂ ਨੂੰ?
ਬਿਲਕੁਲ ਫਰੂਕੀ ਸਾਹਿਬ, ਇਹ ਦੇਖੋ ਘਰ ਦੇ ਵਿੱਚ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਘਰ ਦੀ ਜਿਹੜੀ ਕਰਤਾ ਧਰਤਾ ਹੁੰਦੀ ਉਹ ਹੁੰਦੀ ਹੈ ਸਾਡੀ ਔਰਤ, ਮਤਲਬ ਸਾਡੀ ਮਾਤਾ। ਔਰ ਇਹ ਮਾਤਾ ਕਿਵੇਂ ਇਸ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਇਸ ਤੋਂ ਸਿਆਣੀ ਲੈ ਕੇ ਵਰਕ ਕਰੇਗੀ, ਸਭ ਤੋਂ ਪਹਿਲਾਂ ਆਪਾਂ ਇਸ ਤੇ ਗੱਲ ਕਰਦੇ ਹਾਂ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਫਰੂਕੀ ਸਾਹਿਬ ਦਾ, ਜਿਹੜੇ ਇੱਕ ਵਾਰ ਫਿਰ ਸਾਡੇ ਕੋਲ ਆਏ, ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ। ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਸਰੋਤਿਆਂ ਜਿਹੜੇ ਸਾਨੂੰ ਸਾਡੇ ਵੀਡੀਓ ਨੁਸਖੇ ਨੂੰ ਸੁਣ ਸੁਣ ਕੇ ਆਪਣੇ ਇਹਦਾ ਲਾਭ ਲੈ ਰਹੇ ਆ।
ਜੀ
ਹੁਣ ਅੱਜ ਆਪਾਂ ਗੱਲ ਕਰਨ ਲੱਗੇ ਆ ਫਰੂਕੀ ਸਾਹਿਬ, ਜਿਵੇਂ ਤੁਸੀਂ ਬੋਲਿਆ ਕਿ ਬੇਬੇ ਬੜੀ ਸਿਆਣੀ। ਅੱਗੇ ਕੀ ਹੁੰਦਾ ਸੀ ਕਿ ਸਭ ਤੋਂ ਪਹਿਲਾਂ ਜੋ ਚੀਜ਼ ਸਾਡੀ ਮਾਤਾ ਨੇ ਬਣਾ ਕੇ ਦੇਣਾ, ਕਿਉਂਕਿ ਨਾ ਪੜ੍ਹੇ ਲਿਖੇ ਤਾਂ ਨਹੀਂ ਸੀ ਹੁੰਦੇ ਫਰੂਕੀ ਸਾਹਿਬ, ਪਰ ਉਹ ਕੁਦਰਤੀ ਗਿਆਨ ਜਿਹੜੀਆਂ ਚੀਜ਼ਾਂ ਸੀ ਨੈਚੁਰਲ, ਉਹਦੇ ਬਾਰੇ ਗਿਆਨ ਬਹੁਤ ਰੱਖਦੇ ਸੀ। ਉਹ ਜਦੋਂ ਗਿਆਨ ਰੱਖਦੇ ਸੀ, ਉਹ ਚੀਜ਼ ਨਾਲ ਸਾਨੂੰ ਜਿਹੜੀ ਪਰੋਸ ਕੇ ਦਿੰਦੇ ਸੀ ਤੇ ਉਹ ਸਾਡੇ ਸਰੀਰ ਦੀ ਜਿਹੜੀ ਪੂਰਤੀ ਤਾਂ ਕਰਦੀ ਕਰਦੀ ਸੀ, ਨਾਲ ਮੈਡੀਸਨ ਲਈ ਫਾਇਦੇ ਵੀ ਕਰਦੇ ਸੀ। ਹੁਣ ਅੱਜ ਆਪਾਂ ਗੱਲ ਕਰਨ ਲੱਗੇ ਸਭ ਤੋਂ ਜ਼ਿਆਦਾ ਭਿਆਨਕ ਦਰਦ ਗੋਡਿਆਂ ਦਾ।
ਠੀਕ ਹੈ,
ਹੁਣ ਗੋਡਿਆਂ ਦੇ ਦਰਦ ਦੇ ਦੋ ਤਿੰਨ ਕਾਰਨ ਕਾਫੀ ਹੈ, ਮੈਂ ਦੋ ਸਾਂਝੇ ਕਰੂੰਗਾ। ਇੱਕ ਤਾਂ ਹੈਗਾ ਕਿ ਬਾਡੀ ਵਿੱਚ ਸੂਜਨ ਆ ਜਾਣਾ, ਉਹਦਾ ਕਾਰਨ। ਦੂਜਾ ਸਾਡੇ ਕਾਰਟੀਲੇਜ ਜਿਹੜੇ ਸੁੱਕ ਜਾਣਾ, ਉਹ ਪਾਊਡਰ ਫਾਰਮ ਦੇ ਵਿੱਚ ਬਣ ਜਾਣਾ, ਉਹਦੇ ਕਰਕੇ। ਔਰ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਆ ਜੌਆਂ ਦੀ, ਇਹ ਚੀਜ਼ ਦੀ, ਅਨਾਜ ਦੀ, ਕਿਉਂਕਿ ਇਹ ਮੋਟਾ ਅਨਾਜ ਹੈ। ਹੁਣ ਮੈਂ ਇੱਕ ਚੀਜ਼ ਦੱਸਾਂ ਫਰੂਕੀ ਸਾਹਿਬ, ਦੇਖੋ ਤੁਸੀਂ ਸਾਡਾ ਪ੍ਰਵਾਸੀ ਭਾਈਚਾਰਾ ਦੇਖਿਆ ਹੋਣਾ, ਹੁਣ ਜੀਰੀ ਦਾ ਟਾਈਮ, ਝੋਨਾ ਲੱਗ ਰਿਹਾ, ਉਹ ਵੈਸੇ ਵੀ ਤੁਸੀਂ ਚੈੱਕ ਕਰਿਓ, ਤੁਸੀਂ ਆਪਾਂ ਹਸਪੀਟਲ 'ਚ ਗੇੜਾ ਮਾਰ ਕੇ ਦੇਖਿਓ, ਉੱਥੇ 99% ਤੁਹਾਨੂੰ ਆਪਣਾ ਪੰਜਾਬੀ ਭਾਈਚਾਰਾ ਮਿਲੇਗਾ, ਪ੍ਰਵਾਸੀ ਭਾਈਚਾਰਾ ਨਹੀਂ ਮਿਲੇਗਾ।
ਠੀਕ ਹੈ, ਠੀਕ ਹੈ,
ਕਿਉਂਕਿ ਉਹਨਾਂ ਦਾ ਖਾਣਾ ਪੀਣਾ ਇਸ ਤਰ੍ਹਾਂ ਦਾ, ਉਹ ਆਪਦੀ ਉਹ ਸਿਹਤ ਨੂੰ ਸਹੀ ਰੱਖਦੇ, ਨਾ ਹੀ ਉਹਨਾਂ ਨੂੰ ਮੋਟਾਪਾ ਆਏਗਾ, ਉਹ ਨਾ ਹੀ ਉਹਨਾਂ ਦੇ ਗੋਡਿਆਂ ਦੇ ਦਰਦ ਹੋਣਗੀਆਂ। ਕਿਉਂ? ਕਿਉਂਕਿ ਜਿਹੜੇ ਇਹ ਜੌਆਂ ਦੀ ਗੱਲ ਕਰ ਰਹੇ ਆ, ਉਹ ਇਹਨਾਂ ਦੇ ਸੱਤੂ ਨੂੰ ਪੀਂਦੇ ਆ।
ਹੁਣ ਇਹਨਾਂ ਸੱਤੂ ਪੀਣ ਦੇ ਨਾਲ ਜਿਨ੍ਹਾਂ ਨੂੰ ਲੂ ਲੱਗ ਜਾਂਦੀ, ਦੇਖੋ ਲੂ ਲੱਗਣ ਦਾ ਕਾਰਨ ਵੀ ਗਰਮੀ ਹੈ। ਔਰ ਆਪਣੇ ਜਿਹੜੇ ਕਈ ਹੁਣ ਆ ਗਰਮੀ ਚੱਲ ਰਹੀ ਆ, ਆਪਣਾ ਜਿਹੜਾ ਭਾਈਚਾਰਾ ਹੈ, ਜਿਹੜੀ ਆਪਣੀ ਕਮਿਊਨਿਟੀ ਹੈ, ਪੰਜਾਬੀ ਭਾਈਚਾਰਾ, ਉਹਨਾਂ ਦੇ ਕਈ ਬੱਚੇ ਹਸਪੀਟਲ 'ਚ ਐਡਮਿਟ ਮਿਲਣਗੇ।
ਪੰਜਾਬੀ ਭਾਈਚਾਰਾ।
ਕਿਉਂ? ਲੂ ਲੱਗ ਗਈ, ਵੋਮਟਿੰਗ ਆਉਣ ਲੱਗ ਪਈ, ਘਬਰਾਹਟ ਹੋਣ ਲੱਗ ਪਈ, ਅਲੱਗ ਦਸਤ ਲੱਗ ਗਈਆਂ, ਇਹ ਚੀਜ਼ਾਂ ਹੋਣਗੀਆਂ। ਪਰ ਉਹਨਾਂ ਨੂੰ ਕਿਉਂ ਨਹੀਂ ਹੁੰਦੀਆਂ? ਉਹ ਕਿਉਂਕਿ ਉਹ ਪੀਂਦੇ ਆ ਸੱਤੂ। ਤੇ ਆਪਣੇ ਵਾਲੇ ਪਤਾ ਕੀ ਕਹਿੰਦੇ ਆ? ਗਰਮੀ ਲੱਗੀ, ਦਵਾ ਦਵ ਸੌਫਟ ਡਰਿੰਕ ਲਈ, ਸਟਿੰਗ ਲਈ, ਖੋਲਿਆ ਢੱਕਣ ਪੀ ਲਈ। ਕਿਸੇ ਨੇ ਅਲੱਗ-ਅਲੱਗ ਵਰਜਨ ਦੇ ਵਿੱਚ, ਜਿਵੇਂ ਕੋਈ ਲਿਮਕਾ ਯੂਜ਼ ਕਰ ਰਿਹਾ, ਕੋਈ ਕੋਕ ਯੂਜ਼ ਕਰ ਰਿਹਾ, ਇਹ ਅਲੱਗ-ਅਲੱਗ ਇਹ ਵਰਜਨ ਯੂਜ਼ ਕਰ ਰਿਹਾ, ਜਿੰਦੇ ਨਾਲ ਸਾਡੀ ਬਾਡੀ ਦੇ ਵਿੱਚ ਕਾਫੀ ਜ਼ਿਆਦਾ ਲਾਸ ਹੁੰਦੇ। ਪਰ ਉਹ ਪੀ ਰਿਹਾ ਸੱਤੂ। ਸੱਤੂ ਠੰਡਾ ਹੁੰਦਾ।
ਓਕੇ। ਜਦੋਂ ਸਾਰਾ ਸਾਰਾ ਦਿਨ ਅਸੀਂ ਕਹਿ ਲਈਏ ਕਿ ਕੋਡੇ ਹੋ ਕੇ, ਮਤਲਬ ਗੋਡਿਆਂ ਦੇ ਸਹਾਰੇ ਹੀ ਹੋ ਜਾਂਦਾ, ਜਦੋਂ ਬੰਦਾ ਕੋਡਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਤੇ ਸਾਰਾ ਸਾਰਾ ਦਿਨ ਉਹ ਜੀਰੀ ਲਾਉਂਦੇ ਨੇ, ਝੋਨਾ ਲਾਉਂਦੇ ਨੇ।
ਬਿਲਕੁਲ ਜੀ ਬਿਲਕੁਲ। ਉਹਨਾਂ ਨੂੰ ਦੇਖੋ ਇਹਦੇ ਵਿੱਚ ਕੀ ਆ, ਇਹਦੇ 'ਚ ਮੈਗਨੀਸ਼ੀਅਮ ਆ, ਇਹਦੇ 'ਚ ਫਾਸਫੋਰਸ ਆ, ਇਹਦੇ 'ਚ ਫਾਈਬਰ ਆ, ਜਿਹੜੀ ਸਾਡੀ ਬਾਡੀ ਨੂੰ ਚਾਹੀਦੇ ਆ ਨਾ। ਹੁਣ ਇਹ ਚੀਜ਼ਾਂ ਇਹਦੇ 'ਚ ਨੈਚੁਰਲ ਮਿਲੀ ਜਾਂਦੀਆਂ ਪਈਆਂ, ਪਰ ਸਾਡੇ ਵਾਲੇ ਇਹਨਾਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ। ਹੁਣ ਅੱਜ ਆਪਾਂ ਜਿਹੜਾ ਨੁਸਖਾ ਦੇਣ ਲੱਗੇ ਆ, ਜਿਹੜਾ ਇਹਦਾ ਪਾਣੀ ਬਣਾ ਕੇ ਪੀਊਗਾ ਆਪਣੀ ਮਾਤਾ, ਕਿਉਂਕਿ ਬੇਬੇ ਨਹੀਂ ਬਣਾ ਕੇ ਦੇਣਾ ਨਾ ਪਾਣੀ, ਜਦੋਂ ਬਣਾ ਕੇ ਦਊਗਾ ਤੇ ਜਿਹੜੇ ਇਸ ਟਾਈਮ ਗੋਡਿਆਂ ਤੇ ਹੱਥ ਰੱਖ ਰੱਖ ਕੇ ਤੁਰਦੇ ਪਏ ਆ, ਜਿਹੜੇ ਕਹਿ ਰਹੇ ਹਾਏ ਮੇਰੇ ਗੋਡੇ ਗਏ, ਜਾਂ ਬਦਲਾ ਦਿਓ, ਜਾਂ ਰੱਬਾ ਮੈਨੂੰ ਚੁੱਕ ਲਾ, ਮੇਰੇ ਕੋਲ ਹੁਣ ਕੋਈ ਵੀ ਹਿੰਮਤ ਆਪਸ਼ਨ ਨਹੀਂ ਹੈਗੀ, ਤੇ ਉਹ ਦੌੜਨਾ ਸ਼ੁਰੂ ਹੋ ਜਾਏਗਾ ਫਰੂਕੀ ਸਾਹਿਬ ਇਹਦੇ ਪਾਣੀ ਦੇ ਨਾਲ, ਕਿਉਂਕਿ ਫਿਰ ਦੂਜੇ ਨੰਬਰ ਤੇ ਉਹਦਾ ਡਾਈਜੈਸ਼ਨ ਠੀਕ ਹੋਏਗਾ।
ਠੀਕ ਹੈ, ਆਪਸ਼ਨ ਨਹੀਂ। ਠੀਕ ਹੈ, ਅੱਛਾ, ਠੀਕ ਹੈ,
ਇਹਨੂੰ ਖਾਣ ਦੇ ਨਾਲ ਇਕੱਲੇ ਆਪਣੇ ਬਾਡੀ ਗੋਡੇ ਨਹੀਂ ਆ, ਜੁਆਇੰਟ ਜੋੜ ਕਿਤੇ ਵੀ ਦੁਖਦੇ ਆ, ਪਲੱਸ ਡਾਈਜੈਸ਼ਨ ਦੀ ਪ੍ਰੋਬਲਮ ਆ, ਕਿਸੇ ਨੂੰ ਲਿਵਰ ਦੀ ਪ੍ਰੋਬਲਮ ਆ, ਗਰਮੀ ਬਹੁਤ ਜ਼ਿਆਦਾ ਵਧੀ ਪਈ ਆ, ਸਾਰਾ ਇਹ ਪਾਣੀ ਬੈਲੈਂਸ ਕਰੇਗਾ ਸਰੀਰ ਨੂੰ।
ਕੀ ਬਾਤ ਹੈ। ਜੀ ਜੀ ਜੀ। ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂਆਤ ਕਰੀਏ, ਸਾਨੂੰ ਇਹ ਦੱਸੋ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਇਹ ਬਣਨਾ ਕਿਵੇਂ ਹੈ ਕਟਾਰੀਆ ਸਾਹਿਬ?
ਬਿਲਕੁਲ ਜੀ ਬਿਲਕੁਲ, ਇਹ ਬਣਾਵਾਂਗੇ ਆਪਾਂ, ਦਰਸ਼ਕਾਂ ਦੇ ਸਾਹਮਣੇ ਬਣਾਵਾਂਗੇ। ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਦਰਸ਼ਕਾਂ ਅੱਗੇ ਵੀ ਜਿਹੜਾ ਇਹਦਾ ਸਭ ਤੋਂ ਵੱਡਾ ਕਾਰਨ ਵਾ ਅੱਜ ਗੋਡੇ ਦਰਦ ਹੋਣ ਦਾ, ਜਿੰਦੇ ਸਰੀਰ ਦੇ ਵਿੱਚ ਮੋਟਾਪਾ ਹੋਏਗਾ 99% ਉਹ ਬੰਦੇ ਦੇ ਗੋਡੇ ਦਰਦ ਹੋਣਗੇ। ਜਿਹੜਾ ਲੰਬੇ ਸਮੇਂ ਲਈ ਲੱਤਾਂ ਲਮਕਾ ਕੇ ਬੈਠੇਗਾ ਉਹਦਾ ਬਲੱਡ ਸਰਕੂਲੇਸ਼ਨ ਰੁਕੇਗਾ। ਜਦੋਂ ਬਲੱਡ ਸਰਕੂਲੇਸ਼ਨ ਰੁਕੇਗਾ ਤਾਂ ਦਰਦ ਆਟੋਮੈਟਿਕਲੀ ਪੈਦਾ ਹੋਏਗੀ ਹੋਏਗੀ। ਇਹ ਤੁਸੀਂ ਕਦੇ ਵੀ ਪ੍ਰੈਕਟੀਕਲ ਕਰਕੇ ਦੇਖ ਲਿਓ, ਜਿੱਥੇ ਤੁਹਾਡਾ ਬਲੱਡ ਨਹੀਂ ਚੱਲ ਰਿਹਾ ਉੱਥੇ ਦਰਦ ਹੋਣੀ ਹੀ ਹੋਣੀ ਆ। ਔਰ ਤੀਜੇ ਨੰਬਰ ਤੇ ਇਹਦੇ ਜੌਂ ਦੇ ਨਾਲ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਡਾਈਜੈਸ਼ਨ ਸਹੀ ਹੋਏਗਾ। ਹੁਣ ਡਾਈਜੈਸ਼ਨ ਖਰਾਬ ਹੋਣ ਦੇ ਨਾਲ ਗੋਡਿਆਂ ਤੇ ਕੀ ਪ੍ਰਭਾਵ ਪੈਂਦਾ ਵਾ? ਜਦੋਂ ਡਾਈਜੈਸ਼ਨ ਖਰਾਬ ਹੋਏਗਾ ਦਿਮਾਗ ਖਰਾਬ ਹੋਏਗਾ, ਜਦੋਂ ਦਿਮਾਗ ਖਰਾਬ ਹੋਏਗਾ ਤਾਂ ਦਿਮਾਗ ਸਿਗਨਲ ਨਹੀਂ ਪਾਸ ਕਰ ਪਾਏਗਾ, ਜਦੋਂ ਸਿਗਨਲ ਨਹੀਂ ਪਾਸ ਹੋਏਗਾ ਤਾਂ ਬਲੱਡ ਸਰਕੂਲੇਸ਼ਨ ਚੱਲੇਗਾ ਨਹੀਂ, ਔਰ ਜਦੋਂ ਬਲੱਡ ਸਰਕੂਲੇਸ਼ਨ ਨਹੀਂ ਚੱਲੇਗਾ, ਮੈਂ ਪਹਿਲੇ ਦੱਸਿਆ, ਦਰਦ ਆਟੋਮੈਟਿਕਲੀ ਪੈਦਾ ਹੋਏਗੀ ਹੀ ਹੋਏਗੀ। ਔਰ ਜਿਹੜਾ ਅੱਜ ਆਪਾਂ ਪਾਣੀ ਲੈ ਕੇ ਆਏ ਆ, ਇਹ ਪਹਿਲੇ 11 ਦਿਨਾਂ ਦੇ ਵਿੱਚ ਤੁਹਾਡੀਆਂ ਦਰਦਾਂ ਤੋਂ ਛੁਟਕਾਰਾ ਪਾਏਗਾ। ਔਰ ਜਿਨ੍ਹਾਂ ਦੇ ਸਰੀਰ ਦੇ ਵਿੱਚ ਵੈਵਾਦੀ ਵੱਧ ਰਹੀ ਆ, ਵੈਵਾਦੀ ਘਟਾਏਗਾ। ਜਿੰਦੇ ਸਰੀਰ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਇਹ ਗਰਮੀ ਘਟਾਏਗਾ। ਔਰ ਇਹਦਾ ਇਸਤੇਮਾਲ ਤੁਸੀਂ ਪਹਿਲੇ 11 ਦਿਨ ਕਰਕੇ ਦੇਖੋ, ਜੇ ਫਰਕ ਨਾ ਪਵੇ ਤਾਂ ਸਵਾਲ ਕੀ।
ਅੱਛਾ, ਨੁਸਖਾ ਫਾਰਮੂਲਾ ਕਿਵੇਂ ਬਣਨਾ, ਸਾਨੂੰ ਇਹ ਵੀ ਸਮਝਾਓ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਜਿਵੇਂ ਜੌਂ ਪਏ ਆ, ਇਹ 50 ਗ੍ਰਾਮ ਜੌਂ ਆਪਾਂ ਇਦਾਂ ਹੀ ਪਾਣੀ ਵਿੱਚ ਪਾ ਕੇ ਰੱਖ ਦੇਣੇ ਆ ਔਰ ਰਾਤ ਨੂੰ 8 ਤੋਂ 10 ਘੰਟੇ, ਮਤਲਬ ਸਾਰੀ ਰਾਤ ਇਹ ਭਿੱਜੇ ਰਹਿਣਗੇ।
ਮਤਲਬ ਇਸ ਤਰੀਕੇ ਨਾਲ ਇਹ ਸਾਰਾ ਭਿੱਜੇ ਰਹਿਣ ਦੀ ਅਸੀਂ।
ਬਿਲਕੁਲ ਜੀ ਬਿਲਕੁਲ, ਇਹ ਸਾਰੀ ਰਾਤ ਦੇ ਭਿਓਏ ਹੋਏ ਆ, ਸਾਰੀ ਰਾਤ ਇਦਾਂ ਹੀ ਭਿੱਜੇ ਰਹਿਣਗੇ। ਉਸ ਤੋਂ ਬਾਅਦ ਇਹਨੂੰ ਆਪਾਂ ਇਦਾਂ ਹੀ ਚੱਕ ਕੇ ਗਰਮ ਕਰਾਂਗੇ, ਉਬਾਲਾਂਗੇ, ਯਾਨੀ ਕਿ ਇਹਨੂੰ 3-4 ਵਾਰੀ ਉਬਾਲ ਦੇਵਾਂਗੇ। ਉਬਾਲ ਦੇਣ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਪੁੰਨਣਾ ਵਾ, ਪੁੰਨਣ ਤੋਂ ਬਾਅਦ ਇਹ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਰੂਬਰੂ ਹੋ ਜਾਏਗਾ, ਇਸ ਤਰ੍ਹਾਂ ਦਾ ਦਿਖਣ ਲੱਗ ਜਾਏਗਾ, ਜਿਹੜਾ ਕਿ ਇਹ ਨੁਸਖਾ ਆਪਾਂ ਬਣਾ ਕੇ ਤਿਆਰ ਰੱਖਿਆ ਹੋਇਆ ਦਰਸ਼ਕਾਂ ਸਾਹਮਣੇ। ਆ ਇੱਕ ਗਲਾਸ ਜਿਹੜਾ ਤੁਸੀਂ ਪੀਣਾ ਵਾ, ਇੱਕ ਗਲਾਸ ਨੇ ਹੀ ਤੁਹਾਡੇ ਸਰੀਰ ਦੇ ਵਿੱਚ ਬਾਕਮਾਲ ਫਾਇਦੇ ਕਰਨੇ ਆ। ਔਰ ਇਹ ਆਪਾਂ ਦੱਸਾਂਗੇ ਕਿ ਕੀ ਕੀ ਫਾਇਦੇ ਕਰੇਗਾ ਔਰ ਕਿਵੇਂ ਕਿਵੇਂ ਇਹਦਾ ਰਿਜ਼ਲਟ ਤੁਹਾਨੂੰ ਆਏਗਾ ਔਰ ਇਹਨੂੰ ਕਿਵੇਂ ਤੁਸੀਂ ਯੂਜ਼ ਕਰਨਾ ਵਾ।
ਅੱਛਾ, ਕੀ ਕਰੇਗਾ ਇੱਕ ਗਲਾਸ? ਹਮੇਸ਼ਾ ਦੀ ਤਰ੍ਹਾਂ ਇੱਕ ਮੇਰਾ ਸਵਾਲ ਜਿਹੜਾ ਕਿ ਇੱਕ ਗਲਾਸ ਕਰੇਗਾ ਕੀ?
ਬਿਲਕੁਲ ਫਰੂਕੀ ਸਾਹਿਬ, ਮੈਂ ਹਰ ਵਾਰ ਕਹਿੰਦਾ ਹੁੰਦਾ, ਤੁਸੀਂ ਇਹ ਨਾ ਪੁੱਛੋ ਕਿ ਇਹ ਇੱਕ ਗਲਾਸ ਕੀ ਕਰੇਗਾ, ਤੁਸੀਂ ਇਹ ਪੁੱਛੋ ਕਿ ਇਹ ਇੱਕ ਗਲਾਸ ਕੀ ਕੀ ਕਰੇਗਾ। ਔਰ ਜਿਹੜਾ ਇਹ ਇੱਕ ਗਲਾਸ ਤੁਹਾਡੇ ਡਾਈਜੈਸ਼ਨ ਨੂੰ ਸਹੀ ਕਰ ਸਕਦਾ, ਇੱਕ ਗਲਾਸ ਤੁਹਾਡੀ ਬਲੱਡ ਸ਼ੂਗਰ ਨੂੰ ਸਹੀ ਕਰ ਸਕਦਾ, ਕਿਉਂਕਿ ਜੌਂ ਦੇ ਨਾਲ ਤੁਸੀਂ ਆਪਦੀ ਸ਼ੂਗਰ ਵੀ ਸਹੀ ਕਰ ਸਕਦੇ, ਜੌਂ ਦੇ ਆਟੇ ਦੇ ਨਾਲ ਤੁਸੀਂ ਆਪਦੀ ਸ਼ੂਗਰ ਨੂੰ ਬੈਲੈਂਸ ਕਰ ਸਕਦੇ ਹੋ। ਔਰ ਇੱਕ ਗਲਾਸ ਤੁਹਾਡਾ ਖੂਨ ਗਾੜ੍ਹੇਪਨ ਚ ਵਾ, ਉਹਨੂੰ ਸਹੀ ਕਰ ਸਕਦਾ। ਇੱਕ ਗਲਾਸ ਵਧਿਆ ਬਲੱਡ ਪ੍ਰੈਸ਼ਰ ਨੂੰ ਬੈਲੈਂਸ ਕਰ ਸਕਦਾ। ਇੱਕ ਗਲਾਸ ਹਾਏ ਮੇਰੇ ਗੋਡੇ, ਹਾਏ ਮੇਰੇ ਮੋਢੇ, ਹਾਏ ਮੇਰੇ ਗਿੱਟੇ ਦੀ ਆਵਾਜ਼ ਨਿਕਲ ਰਹੀ ਮੂੰਹ ਚੋਂ, ਉਹਨੂੰ ਬੰਦ ਕਰ ਸਕਦਾ। ਔਰ ਇੱਕ ਗਲਾਸ ਤੁਹਾਡੇ ਪੈਰਾਂ 'ਚੋਂ ਸੇਕ ਨਿਕਲ ਰਿਹਾ, ਸਰੀਰ ਦੇ ਵਿੱਚ ਗਰਮੀ ਪੈ ਗਈ ਆ, ਉਹ ਗਰਮੀ ਨੂੰ ਬਾਹਰ ਕੱਢ ਸਕਦਾ ਅਗਰ ਤੁਸੀਂ ਇਹਨੂੰ ਇਸਤੇਮਾਲ ਕਰਦੇ ਹੋ।
ਜੀ ਜੀ ਜੀ, ਤਾਂ ਬੜੇ ਫਾਇਦੇ ਦੱਸੇ ਨੇ ਨਾਗੀ ਸਾਹਿਬ, ਡਾਕਟਰ ਕਰਨ ਕਟਾਰੀਆ ਜੀ ਨੇ। ਤੇ ਇਸ ਇੱਕ ਗਲਾਸ ਦੇ ਸਾਨੂੰ ਇਹ ਦੱਸ ਦਿਓ ਵੀ ਇੱਕ ਗਲਾਸ ਜਿਹੜਾ ਤੁਸੀਂ ਕਹਿ ਰਹੇ ਸੀ, ਜਿਹੜੇ ਦਰਸ਼ਕ ਇਸ ਵੇਲੇ ਦੇਖ ਰਹੇ ਨੇ ਜਾਂ ਜਿਹੜੇ ਤੁਹਾਡੇ ਕੋਲ ਮਰੀਜ਼ ਆ ਰਹੇ ਸੀ, ਤੁਸੀਂ ਦੱਸ ਰਹੇ ਸੀ ਪੇਟ ਨੂੰ ਵੀ ਬੜੇ, ਚਲੋ ਇਹ ਹੈ ਵੀ ਅਸੀਂ ਪੇਟ ਨੂੰ ਵੀ ਬੜੇ ਫਾਇਦੇ ਨੇ ਇਹਦੇ।
ਬਿਲਕੁਲ ਫਰੂਕੀ ਸਾਹਿਬ, ਪਹਿਲਾਂ ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ। ਗੋਡਿਆਂ ਦੀ ਸਮੱਸਿਆ ਅਸੀਂ ਕਹਿ ਰਹੇ ਸਾਨੂੰ ਆ ਰਹੀ ਹੈ ਨਾ, ਗੋਡਿਆਂ ਦੀ ਸਮੱਸਿਆ 90% ਤੁਹਾਡੇ ਲੀਵਰ ਨਾਲ ਜੁੜੀ ਹੋਈ ਹੈ, 90% ਤੁਹਾਡੇ ਲੀਵਰ ਨਾਲ ਜੁੜੀ ਹੋਈ ਹੈ। ਹੁਣ ਇਸ ਪਾਣੀ ਨੇ ਕਰਨਾ ਕੀ ਹੈ? ਇਸ ਪਾਣੀ ਨੇ, ਜਿਵੇਂ ਆਪਾਂ ਪੇਸ਼ੈਂਟ ਦਾ ਤੁਸੀਂ ਸੁਣ ਰਹੇ ਸੀ ਗੱਲਬਾਤ ਹੋ ਰਹੀ ਹੈ, ਇਹ ਡਿਟੌਕਸ ਕਰੇਗਾ, ਇਹ ਲੀਵਰ ਨੂੰ ਡਿਟੌਕਸ ਕਰੇਗਾ, ਅੰਤੜੀਆਂ ਦੀ ਸਫਾਈ ਕਰੇਗਾ, ਸਾਡੇ ਪਿੱਠ ਜਿਹੜਾ ਬੈਕ ਦਰਦ ਹੁੰਦੀ ਉਹਨੂੰ ਰਿਲੀਫ ਦੇਵੇਗਾ, ਔਰ ਜਿਹੜੀ ਡਿਟੌਕਸੀਫਾਈ ਦੀ ਪ੍ਰਕਿਰਿਆ ਯੂਰਿਨ ਰਾਹੀਂ ਇਹ ਬਾਹਰ ਕੱਢੇਗਾ, ਪਿਸ਼ਾਬ ਖੁੱਲ ਕੇ ਆਏਗਾ।
ਮਤਲਬ ਪਿਸ਼ਾਬ ਖੁੱਲ੍ਹ ਕੇ ਆਉਣਾ ਸ਼ੁਰੂ।
ਔਰ ਇੱਕ ਚੀਜ਼ ਹੋਰ ਦੱਸਦਾ, ਕਈਆਂ ਦੇ ਬਾਥਰੂਮ 'ਚ ਸਮੈਲ ਵੀ ਆਏਗੀ। ਕਿਉਂ? ਜਦੋਂ ਬਾਡੀ ਡਿਟੌਕਸ ਹੋਏਗੀ, ਚੈੱਕ ਕਰ, ਔਰ ਜਦੋਂ ਤੁਹਾਨੂੰ ਪਤਾ ਲੱਗੇ ਤੁਹਾਡੇ ਬਾਥਰੂਮ 'ਚ ਸਮੈਲ ਹੋ ਰਹੀ ਹੈ, it means ਤੁਸੀਂ ਸਹੀ ਜਾ ਰਹੇ ਹੋ ਕਿ ਤੁਹਾਡੀ ਬਾਡੀ ਡਿਟੌਕਸ ਹੋਣੀ ਸ਼ੁਰੂ ਹੋ ਗਈ ਹੈ। ਔਰ ਜਿੰਨੇ ਅੰਤੜੀਆਂ ਦੀ ਸਫਾਈ ਕਰੂਗਾ, ਪੇਟ ਖੁੱਲ ਕੇ ਸਾਫ਼ ਹੋਏਗਾ। ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਲੀਵਰ ਨਾਲ ਸੰਬੰਧਿਤ ਆ, ਜਦੋਂ ਤੁਹਾਡੀ ਇਹ ਸਾਰੀ ਬਾਡੀ ਦੀ ਪ੍ਰਕਿਰਿਆ ਤੁਰ ਪਈ, ਸਾਫ਼ ਹੋ ਗਈ ਤੇ ਬਲੱਡ ਸਰਕਲ ਸਹੀ ਹੋ ਗਿਆ। ਜਦੋਂ ਬਲੱਡ ਸਰਕਲ ਸਹੀ ਹੋ ਗਿਆ ਤੇ ਲੀਵਰ ਨੇ ਜਿਹੜਾ ਕਾਰਟੀਲੇਜ ਆ, ਜਿਹੜਾ ਆਪਣਾ ਇਸ ਟਾਈਮ ਇੱਥੋਂ ਸਪਲਾਈ ਦੇਣੀ ਹੈ ਬਲੱਡ ਦੀ, ਉਹ ਗੋਡਿਆਂ ਨੂੰ ਪ੍ਰੋਪਰ ਜਾਣ ਲੱਗ ਪਈ। ਜਦੋਂ ਉੱਥੇ ਜਾਣ ਲੱਗ ਪਈ, ਜਦੋਂ ਰੁਕਿਆ ਹੋਇਆ ਪਾਣੀ ਕਿਸੇ ਦਰਖਤ ਨੂੰ ਜਾਣਾ ਸ਼ੁਰੂ ਹੋ ਜਾਏ ਤੇ ਉਹ ਦਰਖਤ ਦੀ ਜੜ ਹਰੀ ਹੋਣੀ ਸ਼ੁਰੂ ਹੋ ਜੇ। ਇਸ ਤਰ੍ਹਾਂ ਹੀ ਜਦੋਂ ਰੁਕਿਆ ਹੋਇਆ ਬਲੱਡ ਸਾਡੇ ਗੋਡੇ ਤੇ ਪ੍ਰੋਪਰ ਜਾਣਾ ਸ਼ੁਰੂ ਹੋ ਜਾਏਗਾ ਤਾਂ ਉਹਨਾਂ ਵਿਚਲਾ ਜਿਹੜਾ ਕਾਰਟੀਲੇਜ ਉਹ ਦੁਬਾਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ, ਲਿਕੁਇਡ ਬਣਨਾ ਸ਼ੁਰੂ ਹੋ ਜਾਂਦਾ ਤੇ ਜਿਹੜੇ ਗੋਡਿਆਂ 'ਚ ਆਵਾਜ਼ਾਂ ਆਉਂਦੀਆਂ ਕੜਕ ਕੜਕ, ਉਹ ਆਵਾਜ਼ਾਂ ਕਦੋਂ ਆਉਂਦੀਆਂ?
ਕੜਕ ਕੜਕ
ਇਹ ਦੇਖੋ, ਇਹਨਾਂ ਦੇ ਵਿੱਚ ਇੱਕ ਝਿੱਲੀ ਹੁੰਦੀ ਹੈ, ਉਹ ਆਪਸ 'ਚ ਰਗੜ। ਤੁਸੀਂ ਦੇਖਿਆ ਸੀ ਕਿ ਇੱਕ ਆਪਣਾ ਡੋਰ ਚੀਚੂ ਕਰ ਰਿਹਾ, ਚੂਚੂ ਚੂਚੂ ਕਰ ਰਿਹਾ ਤੇ ਮੈਂ ਤੇਲ ਦਿੱਤਾ, ਬੰਦ ਹੋ ਗਿਆ। ਇਸ ਤਰ੍ਹਾਂ ਹੀ ਉਹ ਜਿਹੜੀ ਝਿੱਲੀ ਜਦੋਂ ਘਸ ਜਾਂਦੀ ਹੈ ਤੇ ਆਪਸ 'ਚ ਰਗੜ ਖਾਣ ਲੱਗ, ਜਦੋਂ ਤੁਰਦੇ ਆ ਤੇ ਆਵਾਜ਼ ਉਹਦੀ ਰਗੜ ਖਾਂਦੀ ਹੈ, ਉਹ ਰਗੜ ਖਾਂਦੀ ਹੈ ਤੇ ਬਲੱਡ ਸਿਮਦਾ ਹੱਡੀ ਵਿੱਚੋਂ ਤੇ ਸੋਜ ਪੈਦਾ ਹੋ ਜਾਂਦੀ ਹੈ। ਹੁਣ ਇਹ ਕਰੂਗਾ ਕਿ ਬਲੱਡ ਨੇ ਇਸ ਇੱਕ ਗਲਾਸ ਪਾਣੀ ਨੇ ਜਦੋਂ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ, ਉੱਥੇ ਬਲੱਡ ਦਾ ਫਲੋ ਵੱਧ ਜੂਗਾ ਤੇ ਉਹ ਦੁਬਾਰਾ ਲਿਕੁਇਡ ਝਿੱਲੀ ਤਿਆਰ ਹੋ ਜਾਏਗੀ ਤੇ ਫਿਰ ਉਹ ਆਪਸ 'ਚ ਰਗੜ ਖਾਣੀ ਬੰਦ ਹੋ ਜਾਏਗੀ ਤੇ ਗੋਡਿਆਂ 'ਚ ਆਵਾਜ਼ਾਂ ਆਉਣੀਆਂ ਵੀ ਸਹੀ ਹੋ ਜਾਣਗੀਆਂ ਤੇ ਦਰਦਾਂ ਵੀ ਠੀਕ ਹੋ ਜਾਣਗੀਆਂ। ਮੈਂ ਇੱਕ ਗੱਲ ਕਹਿਣਾ, ਅਗਰ ਤੁਸੀਂ ਗੋਡੇ ਬਦਲਾਉਣ ਦੇ ਇੱਛੁਕ ਹੋ ਤੇ ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ ਔਰ ਤੁਸੀਂ ਆ ਕੇ 3 ਮਹੀਨੇ ਦਾ ਬੇਸਿਕ ਕੋਰਸ ਇਹ ਚੀਜ਼ਾਂ ਨੂੰ ਯੂਜ਼ ਕਰੋ ਔਰ ਨਾਲ ਤੁਹਾਨੂੰ ਅਸੀਂ ਰਿਜ਼ਲਟ ਵੀ ਦਵਾਂਗੇ। ਔਰ ਅੱਗੇ ਗੱਲ ਕਰਦੇ ਹਾਂ, ਦੇਖੋ, ਕਿਉਂਕਿ ਜਦੋਂ ਤੁਸੀਂ ਇੱਥੇ ਚੀਜ਼ ਪਹੁੰਚੋਗੇ ਨਾ, ਕਾਫੀ ਵਿਚਾਰਾਂ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਗੋਡਿਆਂ ਵਾਲਾ ਮਾਨਸਿਕ ਅਵਸਥਾ ਨਾਲ ਬਿਮਾਰ ਹੋ ਗਿਆ, ਉਹ ਕਹਿੰਦਾ ਉਹਨੂੰ ਉਹਦੀ ਕਾਉਂਸਲਿੰਗ ਹੋ ਗਈ, ਹੁਣ ਗੋਡੇ ਬਦਲਨੇ। ਪਰ ਜੇ ਮੈਂ ਗੱਲ ਕਰਾਂ, ਜਦੋਂ ਤੁਸੀਂ ਸਾਡੇ ਕੋਲ ਆਓਗੇ, ਕਾਫੀ ਚੀਜ਼ਾਂ ਸਾਡੇ ਕੋਲ ਹੈਗੀਆਂ। ਬ੍ਰਹਮ ਅਸਤਰ, ਜਿਵੇਂ ਆਪਾਂ ਹਰ ਵਾਰ ਗੱਲ ਕਰਦੇ ਹਾਂ, ਇਸ ਬ੍ਰਹਮ ਅਸਤਰ ਨੇ ਦੇਖੋ ਇਹਨੇ ਤਾਂ ਕੰਮ ਕਰਨਾ ਹੀ ਕਰਨਾ, ਨਾਲ ਬ੍ਰਹਮ ਅਸਤਰ ਜਿਹੜਾ ਅਸੀਂ ਦੇਣਾ ਸ਼ੁਰੂ ਕਰਾਂਗੇ, ਉਹਨੇ ਤੁਹਾਡੇ ਬਲੱਡ ਦੀ ਕੁਆਲਿਟੀ ਨੂੰ ਵਧਾ ਦੇਣਾ। ਜਦੋਂ ਬਲੱਡ ਦੀ ਕੁਆਲਿਟੀ ਵੱਧ ਗਈ ਤੇ ਗੋਡਿਆਂ ਤੀਕਰ ਬਲੱਡ ਦੀ ਪ੍ਰੋਪਰ ਦੀ ਜਿਹੜੀ ਸਪਲਾਈ ਜਾਣੀ ਸ਼ੁਰੂ ਹੋ ਜਾਏਗੀ। ਔਰ ਜਿਵੇਂ ਜਾਣੀ ਸ਼ੁਰੂ, ਜਿਵੇਂ ਡਾਕਟਰ ਸਾਹਿਬ ਨੇ ਬੋਲਿਆ ਪਹਿਲੇ ਹੀ 11 ਦਿਨ ਦੇ ਵਿੱਚ, ਔਰ ਪਹਿਲੇ ਡੋਜ਼ ਅਸੀਂ 15 ਦਿਨ ਦੀ ਦਿੰਨੇ ਆ ਤੇ 15 ਦਿਨ ਚ ਉਹ ਹਾਏ ਹਾਏ ਮੇਰੀ ਦਰਦ, ਹਾਏ ਮੇਰੀ ਦਰਦ, ਉਹ ਘਟਣੀ ਸ਼ੁਰੂ ਹੋ ਜਾਏਗੀ।
ਦਰਦਾਂ ਨੂੰ ਹਾਏ ਹਾਏ ਦੀ ਥਾਂ ਤੇ ਬਾਏ ਬਾਏ ਕਰ
ਬਾਏ ਬਾਏ ਕਰਨੇ ਸ਼ੁਰੂ ਹੋ ਜਾਓਗੇ। ਔਰ ਲਗਾਤਾਰ ਬੇਸਿਕ ਕੋਰਸ 3 ਮਹੀਨੇ ਕੰਟੀਨਿਊ ਕਰ ਲਿਆ ਜੇ, ਗੋਡੇ ਬਦਲਾਉਣ ਦੀ ਜ਼ਰੂਰਤ ਨਹੀਂ।
ਜੀ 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 ਅੱਛਾ ਕਟਾਰੀਆ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ, ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਅਜ਼ਮਾਉਣ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਡੇ ਕੋਲ ਵੀ ਕਹਿ ਰਹੇ ਸੀ ਸਾਨੂੰ ਤਾਂ ਕੋਈ ਸਿੱਧੀ ਪੱਧਰਾ ਜਿਹਾ ਕੰਮ ਦੱਸੋ ਜੀ ਅਸੀਂ ਜਿਹਦੇ ਨਾਲ ਅਸੀਂ ਛੇਤੀ ਕਰ ਸਕੀਏ।
ਫਰੂਕੀ ਸਾਹਿਬ, ਉਹਨਾਂ ਵਾਸਤੇ ਫਿਰ ਇੱਕੋ ਚੀਜ਼ ਆ, ਇੱਕ ਕੈਪਸੂਲ ਖਾਓ ਤੇ ਗੋਡਿਆਂ ਦਾ ਦਰਦ ਭਜਾਓ। ਇਹ ਕੈਪਸੂਲ ਦਾ ਨਾਮ ਹੀ ਆਪਾਂ ਹੱਡ ਜੋੜ ਰੱਖਿਆ ਵਾ। ਜਿਹੜੇ ਤੁਹਾਡੇ ਜੋੜਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ, ਜਿਹੜਾ ਦਰਦ ਆ ਰਿਹਾ, ਜਿਹੜਾ ਕਾਰਟੀਲੇਜ ਨਹੀਂ ਬਣ ਰਿਹਾ, ਇਹ ਦਰਦਾਂ ਨੂੰ ਬਾਏ ਬਾਏ ਕਰਾਉਣ ਵਾਸਤੇ ਅੱਜ ਇੱਕ ਕੈਪਸੂਲ ਖਾਓ ਤੇ ਦਰਦਾਂ ਭਜਾਓ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਜੌਂ ਦਾ ਪਾਣੀ ਹੈ, ਇਹਨਾਂ ਨੂੰ ਪਹਿਲਾਂ ਅਸੀਂ ਭਿਉਂ ਕੇ ਰੱਖਣਾ, ਉਸ ਤੋਂ ਬਾਅਦ ਇਹਨੂੰ ਉਬਾਲਣਾ, ਉਬਾਲਣ ਤੋਂ ਬਾਅਦ ਫਿਰ ਅਸੀਂ ਇਹਨੂੰ 5-6 ਘੰਟੇ ਲਗਭਗ ਢੱਕ ਦੇਣਾ, ਇਹਨੂੰ ਢੱਕ ਕੇ ਠੰਡਾ ਕਰਨਾ ਹੈ। ਠੰਡਾ ਕਰਨ ਤੋਂ ਬਾਅਦ ਇਹਨੂੰ ਸਿਪ ਸਿਪ ਕਰਕੇ ਅਸੀਂ ਜਿਹਨੇ ਪੀਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਨਾਗੀ ਸਾਹਿਬ ਮੁਤਾਬਕ, ਡਾਕਟਰ ਕਰਨ ਕਟਾਰੀਆ ਸਾਹਿਬ ਮੁਤਾਬਕ ਜਿਹੜਾ ਇਹਦਾ ਫਾਇਦਾ ਹੈਗਾ ਉਹ ਸਰੀਰ ਨੂੰ ਪੀਂਦੇ ਸਾਰ ਹੀ ਸ਼ੁਰੂ ਹੋ ਜਾਂਦਾ ਹੈ। ਔਰ ਉਮੀਦ ਕਰਦਾ ਕਿ ਜਿਸ ਤਰੀਕੇ ਦੀ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ, ਇਹਦਾ ਫਾਇਦਾ ਵੀ ਉਸ ਤਰੀਕੇ ਨਾਲ ਹੀ ਤੁਹਾਨੂੰ ਹੋਵੇ। ਸੋ ਫਿਰ ਵੀ ਜੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ।
ਨਾਗੀ ਸਾਹਿਬ, ਜਾਂਦੇ ਜਾਂਦੇ ਇੱਕ ਵਾਰ ਐਡਰੈਸ ਸਾਡੇ ਦਰਸ਼ਕਾਂ ਨੂੰ ਜ਼ਰੂਰ ਰੂਬਰੂ ਕਰ ਦਿਓ।
ਬਿਲਕੁਲ ਜੀ ਬਿਲਕੁਲ। ਸਾਨੂੰ ਮਿਲਣ ਦਾ ਜਿਹੜਾ ਤਰੀਕਾ, ਗੜਾ road, Taj market, 38 number SCO, Nagi electropathy centre. ਔਰ ਸਾਡੇ ਦੋ ਨੰਬਰ ਚੱਲਦੇ ਪਏ ਆ, 9471800156 ਤੇ 57। ਬੱਸ ਸਟੈਂਡ ਤੋਂ ਮਾਤਰ 10 ਮਿੰਟ ਦਾ ਰਸਤਾ ਜੇ ਤੁਸੀਂ ਪੈਦਲ ਆਉਂਦੇ ਹੋ। ਜੇ ਤੁਸੀਂ ਬਾਏ ਕਾਰ, ਬਾਏ ਆਟੋ ਆਉਂਦੇ ਹੋ ਤੇ 5 ਮਿੰਟ ਲੱਗਦੇ ਆ। ਬਿਲਕੁਲ ਲਾਸਟ ਤੇ ਆ ਜਾਣਾ, ਤਾਜ ਮਾਰਕੀਟ ਦੇ ਵਿੱਚ ਨਾਗੀ ਇਲੈਕਟ੍ਰੋਪੈਥੀ ਸੈਂਟਰ ਤੁਹਾਨੂੰ ਮਿਲ ਜਾਏਗਾ ਜੀ।